ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਿੱਥੇ ਪੰਜਾਬ ਦੇ ਵਿੱਚ ਇੰਨੇ ਹੜ੍ਹ ਆਏ, ਲੋਕਾਂ ਦੇ ਮਕਾਨ ਰੁੜ ਗਏ, ਪੈਲੀਆਂ ਨਹੀਂ ਲੱਭਦੀਆਂ ਪਈਆਂ, ਗੋਡੇ ਗੋਡੇ ਗਾਰਾ ਵਾ, ਰੇਤਾ ਆ ਗਈ ਆ, ਵੀਡੀਓ ਦੇਖੋ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਚੜਿਆ, ਗਾਰ ਚੜੀ ਆ। ਤੁਹਾਨੂੰ ਲੱਗਦਾ ਤਰਨਤਾਰਨ ਦੀ ਜਿਹੜੀ ਜ਼ਿਮਨੀ ਚੋਣ ਨਵੰਬਰ ਮਹੀਨੇ 'ਚ ਹੋ ਜਾਵੇ ਭਾਵੇਂ ਦਸੰਬਰ 'ਚ ਹੋ ਜਾਵੇ, ਉੱਥੇ ਇਹਨਾਂ ਸਿਆਸਤਦਾਨਾਂ ਨੂੰ ਇਹਨਾਂ ਦੀ ਸਿਆਸੀ ਜ਼ਮੀਨ ਲੱਭ ਜੂਗੀ? ਜੋ ਹਾਲਾਤ ਬਣੇ ਪਏ ਆ, ਲੱਗਦਾ ਸੱਤਾਧਾਰੀ ਧਿਰ ਜਿੱਦਾਂ ਇੱਕ ਤੋਂ ਬਾਅਦ ਇੱਕ ਜ਼ਿਮਨੀ ਚੋਣ ਜਿੱਤਦੀ ਰਹੀ ਆ, ਆਹ ਜ਼ਿਮਨੀ ਚੋਣ ਵੀ ਜਿੱਤ ਲਊਗੀ? ਇਹ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ। ਦੂਜੇ ਪਾਸੇ ਬਿਕਰਮ ਮਜੀਠੀਆ ਮਾਮਲਾ ਜਿਹੜਾ ਵਾ, ਉਹਦੇ ਵਿੱਚ ਉਹਨਾਂ ਦੀ ਨਿਆਇਕ ਹਿਰਾਸਤ ਵੱਧ ਗਈ ਹੈ ਤੇ ਸੁਖਪਾਲ ਖਹਿਰਾ ਜਿਹੜੇ ਕਿਸੇ ਵੇਲੇ ਆਮ ਆਦਮੀ ਪਾਰਟੀ ਦਾ ਹਿੱਸਾ ਸੀ, ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀ ਵੀਹ ਸੌ ਸਤਾਰਾਂ ਦੇ ਵਿੱਚ, ਉਹ ਇਸ ਵਕਤ ਰੂਪੋਸ਼ ਹੋਏ ਆ, ਅੰਡਰਗਰਾਉਂਡ ਹੋਏ ਆ। ਕਹਿੰਦੇ ਵੀ ਮੇਰੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਪਾ ਦੇਣਾ ਇਸ ਸਰਕਾਰ ਨੇ। ਤੁਹਾਤੋਂ ਇਹ ਸਮਝਾਂਗੇ ਬਈ ਜੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਤੇ ਇਹ ਸੁਖਪਾਲ ਖਹਿਰਾ ਉਹਨਾਂ ਨੇ ਰਾਤੋਂ ਰਾਤ ਬਣਾ ਲਈ ਹੈ। ਤੀਜਾ ਹੈ ਮਾਮਲਾ ਇਹ ਹੈ ਪੱਟੀ ਸਾਹਿਬ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੱਲ ਹੜ੍ਹ ਪੀੜਤਾਂ ਵਾਸਤੇ ਇੱਕ ਵੈਬਸਾਈਟ ਲਾਂਚ ਕੀਤੀ ਗਈ ਜਿਹਦੇ ਉੱਤੇ ਜਿਹੜੇ ਦਾਨੀ ਸੱਜਣ ਨੇ ਉਹ ਆਪਣੀ ਡੋਨੇਸ਼ਨ ਦੇ ਸਕਦੇ ਆ, ਉਹਨੂੰ ਲੈ ਕੇ ਇਹ ਵਿਵਾਦ ਬਣ ਗਿਆ ਬਈ ਕੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਐਸਜੀਪੀਸੀ ਤੇ ਭਰੋਸਾ ਨਹੀਂ ਰਿਹਾ? ਕੀ ਐਸਜੀਪੀਸੀ ਜਿਹੜਾ ਕੰਮ ਕਰ ਰਹੀ ਸੀ ਉਹਦੇ ਤੋਂ ਨਾਖੁਸ਼ ਹੈ ਸ਼੍ਰੀ ਅਕਾਲ ਤਖਤ ਸਾਹਿਬ? ਕਿਉਂਕਿ ਇਸ ਵੈਬਸਾਈਟ ਨੂੰ ਜਿਹੜਾ ਐਡਮਿਨਿਸਟ੍ਰੇਟ ਕਰਨਗੇ, ਇਹਦੀ ਜਿਹੜੀ ਦੇਖ ਰੇਖ ਕਰਨਗੇ, ਉਹ ਅਕਾਲ ਤਖਤ ਸੈਕਟਰੀਏਟ ਕਰਨਗੇ। ਤੇ ਚੌਥਾ ਮਾਮਲਾ ਇਹ ਹੈ ਵੀ ਗਿਆਨੀ ਰਘਬੀਰ ਸਿੰਘ ਹੋਣਾ ਨੇ ਵੀ ਐਸਜੀਪੀਸੀ ਦੇ ਅਧੀਨ ਆਉਂਦੇ ਗੁਰਦੁਆਰਾ ਸਾਹਿਬਾਨਾਂ ਦੇ ਮੈਨੇਜਰਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਦਿੱਲੀ ਦੇ ਵਿੱਚ ਵੀ ਉਹਨਾਂ ਨੂੰ ਲੈ ਕੇ ਕੁਝ ਹੋਇਆ, ਇਹ ਵੀ ਤੁਹਾਤੋਂ ਸਮਝਦੇ ਹਾਂ। ਪਰ ਸਭ ਤੋਂ ਪਹਿਲਾਂ ਭੱਟ ਸਾਹਿਬ ਉਹ ਗੱਲ ਬਈ ਹੜ੍ਹਾਂ ਤੋਂ ਬਾਅਦ ਲੋਕਾਂ ਦੇ ਖੇਤ ਨਹੀਂ ਲੱਭਦੇ, ਘਰ ਨਹੀਂ ਲੱਭਦੀ, ਇਹ ਸਿਆਸੀ ਜ਼ਮੀਨ ਕਿੱਥੋਂ ਲੱਭਣਗੇ ਸਿਆਸਤਦਾਨ?
ਪਹਿਲੀ ਗੱਲ ਤੇ ਮੈਂ ਇਹ ਸਪਸ਼ਟ ਕਰ ਦਿਆਂ ਵੀ ਤਰਨ ਤਾਰਨ ਜਿਹੜਾ ਵਾ ਹਲਕਾ ਪੰਥਕ ਰਿਹਾ ਸ਼ੁਰੂ ਤੋਂ, ਤੇ ਕਦੀ ਕਾਂਗਰਸੀ ਤੇ ਕਦੀ ਅਕਾਲੀ ਜਿੱਤਦੇ ਰਹੇ ਨੇ। ਲੇਕਿਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਕਾਇਦਾ, ਦੋ ਹਜ਼ਾਰ ਬਾਈ ਦੇ ਵਿੱਚ ਬਕਾਇਦਾ ਤੌਰ ਤੇ ਉੱਥੋਂ ਡਾਕਟਰ ਕਸ਼ਮੀਰ ਸਿੰਘ ਹੋਰੀ ਜਿਹੜੇ ਜਿੱਤੇ ਸੀ ਤੇ ਉਹ ਕੈਂਸਰ ਤੋਂ ਪੀੜਿਤ ਸਨ ਤੇ ਪਿਛਲੇ ਸਮੇਂ 'ਚ ਉਹਨਾਂ ਦੀ ਮੌਤ ਹੋ ਗਈ ਸੀਗੀ ਜੂਨ ਦੇ ਵਿੱਚ। ਉਹਨਾਂ ਦੀ ਮੌਤ ਤੋਂ ਬਾਅਦ ਵੀ ਕਨਫਰਮ ਸੀ ਵੀ ਛੇ ਮਹੀਨੇ ਦੇ ਅੰਦਰ ਅੰਦਰ ਬਕਾਇਦਾ ਇੱਥੇ ਬਾਈ ਇਲੈਕਸ਼ਨ ਹੋਏਗੀ। ਇਸ ਬਾਈ ਇਲੈਕਸ਼ਨ ਨੂੰ ਲੈ ਕੇ ਇੱਕ ਬੜੇ ਕੱਦਬੁੱਤ ਦੇ ਬੰਦੇ ਜਿਹੜੇ ਪਹਿਲਾਂ ਕਾਂਗਰਸ 'ਚ ਰਹੇ, ਮੁੜ ਕੇ ਅਕਾਲੀ ਦਲ 'ਚ ਰਹੇ ਤੇ ਉਹਨਾਂ ਦੇ ਉੱਤੇ ਸੰਗੀਨ ਇਲਜ਼ਾਮ ਲੱਗੇ ਡਰੱਗ ਤਸਕਰੀ ਦੇ ਵੀ। ਉਹਨੂੰ ਮਾਨ ਸਾਹਿਬ ਬੜੇ ਸ਼ਾਨੋ ਸ਼ੌਕਤ ਨਾਲ, ਜਿਸ ਤਰ੍ਹਾਂ ਕਿਹਾ ਸੀ ਨਾ ਸੁਖਬੀਰ ਸਿੰਘ ਬਾਦਲ ਨੇ, ਮੈਂ ਦੂਜੀਆਂ ਪਾਰਟੀਆਂ 'ਚ ਹੀਰੇ ਪੁੱਟ-ਪੁੱਟ ਕੇ ਲੈ ਕੇ ਆ ਰਿਹਾ ਵਾਂ, ਤੇ ਉਦੋਂ ਮੇਰੇ ਖਿਆਲ ਉਹ ਸਿੱਧੂ ਇੱਕ ਹੈਗਾ ਸੀਗਾ ਤੇ ਇੱਕ ਹੈਗਾ ਸੀ ਬਠਿੰਡੇ ਵਾਲਾ ਸਿੱਧੂ, ਤਲਵੰਡੀ ਸਾਬੋ ਵਾਲਾ ਸਿੱਧੂ ਸੀਗਾ, ਇੱਕ ਬਕਾਇਦਾ ਤੌਰ ਤੇ ਜਤਿੰਦਰ ਜੈਨ ਸੀਗਾ ਜਿਹੜਾ ਆਪਣਾ ਮੋਗੇ ਵਾਲਾ,
ਹੂੰ ਜੋਗਿੰਦਰ ਜੈਨ।
ਜੋਗਿੰਦਰ ਜੈਨ ਇਹ ਕਹਿੰਦਾ ਸੀ ਮੈਂ ਹੀਰੇ ਲੈ ਕੇ ਆ ਰਿਹਾ, ਤੇ ਹੀਰੇ ਕਿੱਥੇ ਨੇ ਅੱਜ?
ਪੂਰੇ ਹੋ ਗਏ ਵੈਸੇ ਉਹ।
ਉਹ ਲੱਭਦੇ ਨਹੀਂ ਕਿਤੇ, ਨਹੀਂ ਲੱਭ ਰਹੇ ਕਿਤੇ। ਇਸੇ ਤਰ੍ਹਾਂ ਇੱਕ ਹੀਰਾ ਆਮ ਆਦਮੀ ਪਾਰਟੀ ਜਿਹੜੀ ਸੀ ਉਹ ਅਕਾਲੀ ਦਲ ਚੋਂ ਪੁੱਟ ਕੇ ਲੈ ਕੇ ਗਈ। ਉਹ ਹੀਰੇ ਦੇ ਜਿਹੜੀ ਅੱਜ ਕੱਲ ਐਨਸੀਬੀ ਦੇ ਬੜੇ ਚਰਚੇ ਨੇ ਵੀ ਉਹਨੂੰ ਐਨਸੀਬੀ ਜਿਹੜੀ ਹੈ ਕਿਸੇ ਵੇਲੇ ਨੋਟਿਸ ਭੇਜ ਕੇ ਬੁਲਾ ਸਕਦੀ ਹੈ, ਕਿਉਂਕਿ ਤਿੰਨ ਬੰਦੇ ਜਿਹੜੇ ਬਕਾਇਦਾ ਤੌਰ ਤੇ ਸੀ ਉਹ ਫੜੇ ਗਏ ਸੀਗੇ ਨਸ਼ੇ ਦੇ ਤਸਕਰੀ ਦੇ ਵਿੱਚ, ਤੇ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਸੀ।
ਜੀ ਬਿਲਕੁਲ।
ਤੇ ਉਹਨਾਂ ਦੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਉਹਨਾਂ ਦੀ ਪੁੱਛ ਪੜਤਾਲ 'ਚ ਇਹ ਆਇਆ ਸੀਗਾ ਵੀ ਸਾਡੇ ਸੰਬੰਧ ਕਿੱਥੇ, ਤੇ ਬਾਈ ਨੰਬਰ ਵਾਰਡ ਦਾ ਜਿਹੜਾ ਇੱਕ ਹੈਗਾ ਸੀ ਕੌਂਸਲਰ, ਉਹਦੇ ਕੋਲ ਵੀ ਪੁੱਛ ਪੜਤਾਲ ਇਸ ਕੇਸ 'ਚ ਹੋਈ ਸੀ,
ਗੁਰਦੀਪ ਸਿੰਘ ਸੀ ਮੇਰਾ ਖਿਆਲ
ਮੈਨੂੰ ਯਾਦ ਨਹੀਂ ਉਹਦਾ ਨਾਮ, ਉਹਦੇ ਕੋਲ ਵੀ ਪੁੱਛਗਿੱਛ ਦੀ ਗੱਲ ਹੋਈ ਸੀਗੀ।
ਸ਼ਾਇਦ।
ਉਹਦੇ ਕੋਲ ਪੁੱਛਗਿੱਛ ਤੋਂ ਬਾਅਦ ਜਿਹੜਾ ਸੀ ਇਹ ਅੱਗੇ ਜਿਹੜਾ ਸੀ ਉਹ ਜਿਹੜਾ ਹੀਰਾ ਲੈ ਕੇ ਗਏ ਨੇ ਮਾਨ ਸਾਹਿਬ, ਉਹਦੇ ਵਾਲੇ ਪਾਸੇ ਚੱਲਦੀ ਲੱਗਦੀ ਸੀ ਵੀ ਉਸ ਪਾਸੇ ਚੱਲ ਰਹੀ ਹੈ। ਜੇ ਉਹਦੀ ਬਕਾਇਦਾ ਤੌਰ ਤੇ ਕੋਈ ਪੁੱਛ ਪੜਤਾਲ ਹੋ ਜਾਂਦੀ ਹੈ ਤੇ ਫਿਰ ਮੈਂ ਇਹ ਗੱਲ ਕਹੂੰਗਾ ਵੀ ਮਾਮਲਾ ਗੜਬੜ ਨਹੀਂ, ਮਾਮਲਾ ਕਾਫੀ ਪੇਚੀਦਾ ਹੋ ਜਾਊ।
ਹੂੰ
ਮਾਨ ਸਰਕਾਰ ਮਾਨ ਸਾਹਿਬ ਨੂੰ ਕੋਈ ਹੋਰ ਹੀਰਾ ਲੱਭਣਾ ਪਊਗਾ। ਹੁਣ ਰਹੀ ਗੱਲ ਉੱਥੋਂ ਦੀ ਇਲੈਕਸ਼ਨ ਦੀ,
ਜੀ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਕਿਹਾ ਜਾਂਦਾ ਸੀ ਆਮ ਆਦਮੀ ਪਾਰਟੀ ਦਾ ਬੜਾ ਜ਼ੋਰ ਹੈ, ਲੇਕਿਨ ਉੱਥੇ ਧਰਮਵੀਰ ਸਰੀਨ ਜਿਹੜੇ ਹੈਗੇ ਸੀ ਉਹ ਜਿੱਤ ਗਏ ਕਾਂਗਰਸ ਦੇ ਉਮੀਦਵਾਰ
ਧਰਮਵੀਰ ਅਗਨੀਹੋਤਰੀ।
ਅਗਨੀਹੋਤਰੀ, ਉਹ ਜਿੱਤ ਗਏ ਉੱਥੋਂ। ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਜਿੱਤ ਗਏ, ਜਿਨ੍ਹਾਂ ਦੀ ਡੈਥ ਤੋਂ ਬਾਅਦ ਹੁਣ ਬਾਈ ਇਲੈਕਸ਼ਨ ਹੋਣੀ ਹੈ। ਭਾਵੇਂ ਅਨਾਉਂਸਮੈਂਟ ਜਿਹੜੀ ਆ ਹਰਮੀਤ ਸਿੰਘ ਸੰਧੂ ਦੀ ਨਹੀਂ ਕੀਤੀ, ਜਿਹੜੇ ਹੀਰੇ ਨੂੰ ਪੁੱਟ ਕੇ ਅਕਾਲੀ ਦਲ ਚੋਂ ਲੈ ਕੇ ਗਏ ਨੇ ਮਾਨ ਸਾਹਿਬ, ਲੇਕਿਨ ਆਸ ਕੀਤੀ ਜਾ ਰਹੀ ਹੈ ਵੀ ਉਮੀਦਵਾਰ ਉਹੀ, ਉਹਦੇ ਕੋਲ ਦਸ ਹਜ਼ਾਰ ਵੋਟ ਆਪਣੀ ਨਿੱਜੀ ਹੈਗੀ।
ਹੂੰ ਅੱਛਾ ਜੀ।
ਦੂਸਰੇ ਪਾਸੇ ਬੀਬੀ ਸੁਖਵਿੰਦਰ ਕੌਰ, ਪ੍ਰਿੰਸੀਪਲ ਸੁਖਵਿੰਦਰ ਕੌਰ, ਇਹ ਇੱਕ ਵਿਦੇਸ਼ 'ਚ ਬੈਠੇ ਗੈਂਗਸਟਰ ਦੀ ਸੱਸ ਆ ਤੇ ਇਹਨੂੰ ਅਕਾਲੀ ਦਲ ਦੀ ਟਿਕਟ ਦਿੱਤੀ ਗਈ ਆ।
ਜੀ
ਲੋਕ ਤੇ ਕਹਿੰਦੇ ਵੱਡਾ ਲੈਣ ਦੇਣ ਹੋਇਆ, ਹੋਇਆ ਕਿ ਨਹੀਂ ਹੋਇਆ ਤੇ ਉਹ ਜਾਣਦੇ ਹੋਣਗੇ, ਅਸੀਂ ਤੇ ਕੋਈ ਟਿੱਪਣੀ ਨਹੀਂ ਕਰਦੇ।
ਲੇਕਿਨ ਆਜ਼ਾਦ ਗਰੁੱਪ ਸੀ, ਆਜ਼ਾਦ ਗਰੁੱਪ ਦੋ ਬਣ ਗਏ ਸੀਗੇ, ਇੱਕ ਹਰਪਾਲ ਸਿੰਘ ਤੇ ਕੁਲਵੰਤ ਸਿੰਘ ਵਾਲਾ ਸੀ, ਜਿਹੜਾ ਮੇਨ ਸੀਗਾ ਉਹ ਅੱਜ ਵੀ ਆਮ ਆਦਮੀ ਪਾਰਟੀ ਨਾਲ ਖੜਾ, ਤੇ ਇੱਕ ਆਜ਼ਾਦ ਗਰੁੱਪ ਇੱਧਰ ਚਲਾ ਗਿਆ, ਬੀਬੀ ਸੁਖਵਿੰਦਰ ਸਿੰਘ ਜੀ ਦੀ ਪ੍ਰਧਾਨ। ਉਹਨਾਂ ਅਨਾਉਂਸਮੈਂਟ ਕੀਤੀ, ਉਹਨਾਂ ਨੇ ਆਪਣੀ ਕੰਪੇਨ ਵੀ ਸ਼ੁਰੂ ਕਰ ਦਿੱਤੀ। ਕਾਂਗਰਸ ਪਾਰਟੀ ਨੇ ਆਪਣਾ ਹਲਕਾ ਉੱਥੋਂ ਦਾ ਇਲੈਕਸ਼ਨ ਇੰਚਾਰਜ ਸੁਖਵਿੰਦਰ ਸਿੰਘ ਸਰਕਾਰੀਆ, ਜਿਹੜੇ ਸਾਬਕਾ ਮੰਤਰੀ ਵੀ ਰਹੇ ਨੇ, ਉਹਨਾਂ ਨੂੰ ਲਗਾ ਦਿੱਤਾ ਤੇ ਹਲਕਾ ਰਾਜਾ ਸਾਂਸੀ ਤੋਂ ਵਿਧਾਇਕ ਨੇ। ਜਿਹੜੀ ਬਾਕੀ ਪਾਰਟੀਆਂ ਨੇ ਉਹਨਾਂ ਦਾ ਅਜੇ ਜਿਹੜੀ ਵਾਰਸ ਪੰਜਾਬ ਜਥੇਬੰਦੀ ਆ ਉਹਨਾਂ ਆਪਣਾ ਉਮੀਦਵਾਰ ਖੜਾ ਤੇ ਕਰਨਾ ਵਾ, ਲੇਕਿਨ ਅਜੇ ਵਿਚਾਰ ਚਰਚਾ ਹੋ ਰਹੀ ਹੈ ਕਿਹੜਾ ਉਮੀਦਵਾਰ ਕਰਨਾ। ਤੇ ਮੈਂ ਇਹ ਗੱਲ ਕਹਿ ਦਿਆਂ, ਇਹ ਚੋਣ ਦੀ ਨਵੰਬਰ ਚ ਹੋਣ ਦੀ ਸੰਭਾਵਨਾ ਵਾ।
ਹੂੰ
ਇਹ ਨਵੰਬਰ ਦਸ ਨੂੰ ਹੋ ਜਾਂਦੀ ਹੈ, ਪੰਦਰਾਂ ਨੂੰ ਹੋ ਜਾਂਦੀ ਹੈ, ਤੀਹ ਨੂੰ ਹੋ ਜਾਂਦੀ, ਨਵੰਬਰ ਚ ਹੋਣ ਦੀ ਸੰਭਾਵਨਾ ਕਿ ਨਵੰਬਰ ਨਵੰਬਰ ਦੇ ਵਿੱਚ ਜਿਹੜੀ ਆ ਉਹ ਬਿਹਾਰ ਦੀ ਮਿੰਨੀ ਪਾਰਲੀਮੈਂਟ ਦੀ ਚੋਣ ਨਵੰਬਰ ਦੀ ਹੋਣੀ ਬਿਹਾਰ ਦੀ। ਉਹ ਮਿੰਨੀ ਪਾਰਲੀਮੈਂਟ ਜਿਹੜਾ ਵੀ ਉੱਥੋਂ ਧਿਰ ਜਿੱਤੂਗਾ ਉਹਦੇ ਪੈਰ ਅਗਾਂਹ ਮਜ਼ਬੂਤ ਹੋਣਗੇ ਤੇ ਉੱਥੇ ਹਾਕਮ ਧਿਰ ਜਿਹੜੀ ਸਾਡੀ ਸੈਂਟਰ ਦੀ ਹੈਗੀ ਪੂਰਾ ਜ਼ੋਰ ਲਾਊ ਤੁਸੀਂ ਇੱਕ ਜਿਸ ਤਰੀਕੇ ਨਾਲ ਹਾਈਡਰੋਜਨ ਬੰਬ ਫਟਾ ਰਿਹਾ ਵਾ ਸਾਡੇ ਰਾਹੁਲ ਗਾਂਧੀ, ਉਹ ਜਿਹੜਾ ਅਲੰਦ ਹਲਕਾ ਸੀ ਜਿੱਥੋਂ ਛੇ ਹਜ਼ਾਰ ਅਠਾਰਾਂ ਵੋਟਾਂ ਦੀ ਗੱਲ ਸੀ, ਉਹ ਮਾਮਲਾ ਸ਼ੁਰੂ ਕਿੱਥੋਂ ਹੋਇਆ?
ਜੀ।
ਸ਼ੁਰੂ ਸੰਦੀਪ ਜੀ ਇੱਥੋਂ ਹੁੰਦਾ ਵੀ ਇੱਕ ਬੀ ਐਲ ਓ ਆ, ਉਹਦੇ ਚਾਚੇ ਦੀ ਵੋਟ ਆ, ਚਾਚੇ ਦੀ ਵੋਟ ਆ ਤੇ ਉਹ ਕੱਟਣ ਦੀ ਐਪਲੀਕੇਸ਼ਨ ਆਉਂਦੀ ਹੈ ਤੇ ਉਹ ਕਹਿੰਦੇ ਚਾਚੇ ਨੂੰ ਪੁੱਛਦਾ ਤੂੰ ਐਪਲੀਕੇਸ਼ਨ ਦਿੱਤੀ ਕੋਈ?
ਹੂੰ
ਕਹਿੰਦਾ ਨਹੀਂ। ਕਹਿੰਦਾ ਮੇਰੇ ਚਾਚੇ ਦੀ ਵੋਟ ਕੱਟੀ ਜਾ ਰਹੀ ਹੈ। ਰਿਕਾਰਡ ਨਿਕਲਦਾ, ਉਹਦੀ ਗੁਆਂਢੀ ਦੀ ਦਰਖਾਸਤ ਹੁੰਦੀ ਵੀ ਇਹਦੀ ਵੋਟ ਕੱਟੀ ਜਾਵੇ, ਉਹ ਕਹਿੰਦਾ ਮੈਂ ਦਰਖਾਸਤ ਦਿੱਤੀ ਕੋਈ ਨਹੀਂ। ਇੱਥੋਂ ਫਿਰ ਪੂਣ ਛਾਲ ਹੁੰਦੀ ਹੈ ਤੇ ਉੱਥੋਂ ਜਿਹੜਾ ਹੈਗਾ ਵਾ ਸੂਬੇ ਦਾ ਚੋਣ ਕਮਿਸ਼ਨ, ਉਹ ਕੇਂਦਰੀ ਚੋਣ ਕਮਿਸ਼ਨ ਲਿਖਦਾ ਵੀ ਇੱਥੇ ਇੰਨੀਆਂ ਵੋਟਾਂ ਦੀ ਹੇਰਾਫੇਰੀ ਹੋ ਰਹੀ ਹੈ, ਇਹ ਜਾਲੀ ਕੱਟੀਆਂ ਜਾ ਰਹੀਆਂ, ਜ਼ਬਰਦਸਤੀ ਕੱਟੀਆਂ ਜਾ ਰਹੀਆਂ ਨੇ, ਇਹਨਾਂ ਦੇ ਫਾਰਮ ਜਾਲੀ ਭਰੇ ਗਏ ਨੇ। ਛੇ ਹਜ਼ਾਰ ਅਠਾਰਾਂ ਵੋਟ ਸੀ। ਜਿਹੜਾ ਪਾਟਲ ਉਮੀਦਵਾਰ ਸੀਗਾ ਉਹ ਇਮੀਡੀਏਟਲੀ ਦਿੱਲੀ ਜਾਂਦਾ, ਦਿੱਲੀ ਜਾ ਕੇ ਚੋਣ ਕਮਿਸ਼ਨ ਨੂੰ ਕਹਿੰਦਾ ਹੋ ਕੀ ਰਿਹਾ ਇੱਥੇ ਯਾਰ, ਕੀ ਕਰ ਰਹੇ ਹੋ ਤੁਸੀਂ ਇੱਥੇ? ਚਲੋ ਵੋਟਾਂ ਤੋਂ ਬਚ ਗਈਆਂ, ਲੇਕਿਨ ਇਹੋ ਜਿਹੀਆਂ ਵੋਟਾਂ ਦੇਸ਼ ਦੇ ਵਿੱਚ ਹੋਰ ਕਿੰਨੀਆਂ ਕੱਟੀਆਂ ਗਈਆਂ ਹੋਣਗੀਆਂ। ਇਸ ਕਰਕੇ ਇਹੋ ਜਿਹੀਆਂ ਜਿਹੜੀ ਤਿਕਣਬਾਜ਼ੀਆਂ ਕਰਕੇ ਹਾਕਮ ਤੇ ਜਿਹੜੀ ਆ ਬਿਹਾਰ ਦੀ ਚੋਣ ਜਿੱਤਣ ਲਈ ਜਿਹੜੀ ਆ ਹਰ ਹੀਲਾ ਵਰਤੂ। ਦੂਜੇ ਪਾਸੇ ਜਿਹੜੀ ਇਹਨਾਂ ਚੌਂਹਠ ਕੇ ਪੈਂਹਠ ਲੱਖ ਵੋਟ ਕੱਟੀ ਹੈ, ਉਹਦੇ ਵਿੱਚ ਸੁਪਰੀਮ ਕੋਰਟ ਅੜ ਗਈ ਆ, ਉਹ ਕਹਿੰਦੀ ਵੀ ਇੱਕ ਵੀ ਡਾਕੂਮੈਂਟ ਜਿਹਦਾ ਪੱਕਾ ਵਾ ਉਹਦਾ ਤੁਸੀਂ ਵੋਟ ਕੱਟ ਨਹੀਂ ਸਕਦੇ, ਵੋਟ ਪਾਊਗਾ ਆਪਣੀ। ਤੇ ਮੈਨੂੰ ਲੱਗਦਾ ਵੀ ਉਹ ਪੈਂਹਠ ਲੱਖ ਵੋਟ ਕੱਟੀ ਆ ਉਹ ਵੀ ਸਰਜੀਤ ਹੋ ਜਾਣੀ।
ਹੂੰ
ਤੇ ਮੈਂ ਫਿਰ ਵੀ ਕਹਿ ਦਿਆਂ, ਇੰਨਾ ਸੌਖਾ ਨਹੀਂ ਹੈ ਰਾਹੁਲ ਗਾਂਧੀ ਤੇ ਤੇਜਸਵੀ ਵਾਸਤੇ, ਭਾਵੇਂ ਬੜੇ ਵੱਡੇ ਇਕੱਠ ਹੋਏ, ਲੋਕ ਬੜੇ ਤੁਰੇ ਨੇ ਉੱਥੇ ਉਹਨਾਂ ਦੇ ਪਿਛਲੇ ਪਾਸੇ, ਲੇਕਿਨ ਫਿਰ ਵੀ ਤਾਂ ਸੌਖਾ ਨਹੀਂ ਗੱਲ। ਜਿੰਨਾ ਚਿਰ ਇੱਕ ਲੋਕਾਂ ਦੀ ਮੂਵਮੈਂਟ ਨਹੀਂ ਬਣਦੀ, ਓਨਾ ਚਿਰ ਬਿਹਾਰ ਚੋਣ ਜਿੱਤਣੀ ਉਹਨਾਂ ਲਈ ਮੁਸ਼ਕਲ। ਕੱਲਾ ਤੇਜਸਵੀ ਚੋਣ ਨਹੀਂ ਜਿੱਤ ਸਕਦਾ।
ਭੱਟੀ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਜੇ ਮੂਵਮੈਂਟ ਨਹੀਂ ਬਣਦੀ, ਆਪਾਂ ਇੱਕ ਵਾਰੀ ਫਿਰ ਇਸ ਸ਼ਬਦ ਨੂੰ ਫੜ ਕੇ, ਮੂਵਮੈਂਟ ਸ਼ਬਦ ਨੂੰ ਲੈ ਕੇ ਤਰਨ ਤਾਰਨ ਆਉਂਦੇ ਆ। ਜੇ ਕਿਤੇ ਤਰਨ ਤਾਰਨ, ਜਿੱਦਾਂ ਤੁਸੀਂ ਦੱਸਦੇ ਹੋ ਪੰਥਕ ਹਲਕਾ ਵਾ, ਖਡੂਰ ਸਾਹਿਬ 'ਚ ਜਿੱਦਾਂ ਅੰਮ੍ਰਿਤਪਾਲ ਦੀ ਮੂਵਮੈਂਟ ਬਣੀ ਸੀ, ਇੱਕ ਲਹਿਰ ਬਣ ਗਈ ਸੀ, ਜੇ ਕਿਤੇ ਲਹਿਰ ਬਣ ਗਈ ਤੇ ਫੇਰ?
ਜੇ ਲਹਿਰ ਬਣ ਗਈ ਤੇ ਫਿਰ ਹਾਕਮ ਧਿਰ ਨੂੰ ਜਿਹੜੀਆਂ ਜਿਹੜੀਆਂ ਉਹ ਆਂਦੇ ਹੁੰਦੇ ਵੀ ਬੇਰੰਗ ਵਾਪਸ ਆਉਣਾ ਪਊਗਾ ਜੀ। ਪੋਸੀਬਿਲਿਟੀ ਉੱਥੇ ਲਹਿਰ ਬਣ ਜੇ ਕਿ ਲੋਕ ਅੱਜ ਕੱਲ੍ਹ ਬਹੁਤੇ ਖੁਸ਼ ਨਹੀਂ ਹੈਗੇ ਆਮ ਆਦਮੀ ਪਾਰਟੀ ਤੋਂ। ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਭੱਜਣਾ ਪਊਗਾ ਮੈਦਾਨ ਛੱਡ ਕੇ। ਤੁਸੀਂ ਚੋਣ ਆਉਣ ਦਿਓ ਦੋ ਹਜ਼ਾਰ ਸਤਾਈ ਦੇ ਵਿੱਚ, ਮੈਦਾਨ ਛੱਡ ਕੇ ਭੱਜਣਗੇ ਉੱਥੇ। ਲੋਕਾਂ ਨੇ ਗੱਲ ਨਹੀਂ ਸੁਣੀ ਇਹਨਾਂ ਦੀ, ਉਲਟਾ ਲੋਕਾਂ ਨੇ ਗਲ ਪੈਣਾ, ਸਵਾਲ ਪੁੱਛਣੇ, ਸਾਡਾ ਕੀਤਾ ਤੁਸੀਂ ਕੀ, ਆਇਆ ਆਏ ਤੁਸੀਂ ਕਾਹਦੇ ਵਾਸਤੇ ਕੀਤਾ, ਤੁਸੀਂ ਕੀ ਹੈ। ਹੁਣ ਇੱਥੇ ਜਿਹੜੀ ਕਾਂਗਰਸ ਉਹਨੇ ਵੀ ਉਮੀਦਵਾਰ ਨਹੀਂ ਲਾਉਂਦੇ ਆ, ਵਾਰਸ ਪੰਜਾਬ ਦੇ ਨਿਆਣਾ ਹਾਲ ਦੀ ਘੜੀ ਇੱਕੋ ਹੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਹੈਗੀ ਆ। ਲੇਕਿਨ ਮੈਨੂੰ ਇਹ ਵੀ ਪਤਾ ਲੱਗਾ ਸੀ ਬੀਬੀ ਹਰਵਿੰਦਰ ਹਰਵਿੰਦਰ ਕੌਰ ਜਿਹੜੀ ਉਹ ਬੀਬੀ ਨਹੀਂ ਉਹ ਕੇਸ ਦੇ ਵਾਲੀ ਜਿਹਦੇ ਵਿੱਚ ਪੁਲਿਸ ਵਾਲੇ ਕੀਤੇ ਗਏ,
ਜੀ ਹੂੰ ਹਾਂਜੀ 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 ਬਿਲਕੁਲ ਬਿਲਕੁਲ ਠੀਕ ਗੱਲ
ਉਹ ਵੀ ਉਮੀਦਵਾਰ ਆਜ਼ਾਦ ਉਮੀਦਵਾਰ ਤੌਰ ਤੇ ਚੋਣ ਲੜਨ ਦੀ ਉੱਥੇ ਆਪਣੀ ਇੱਛਾ ਰੱਖਦੀ, ਹੁਣ ਲੜਦੀ ਕਿ ਨਹੀਂ ਲੜਦੀ ਇਹ ਨਹੀਂ ਪਤਾ। ਲੇਕਿਨ ਇਹ ਹੈ ਵੀ ਇਸ ਹਲਕੇ ਤੋਂ ਵਾਰਸ ਪੰਜਾਬ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਪੁਨਰ ਸੁਰਜੀਤ ਅਕਾਲੀ ਦਲ ਜਿਹੜੇ ਇਹ ਇਕੱਠੇ ਇੱਕ ਮੰਚ ਤੋਂ ਚੋਣ ਲੜ ਸਕਦੇ ਨੇ। ਜੇ ਉਹ ਦੋਵੇਂ ਚੋਣ ਲੜਦੇ ਆ ਤੇ ਉਹ ਸੁਖਬੀਰ ਸਿੰਘ ਬਾਦਲ ਵਾਸਤੇ ਬੜੀ ਵੱਡੀ ਸਿਰਦਰਦੀ ਹੋਣ। ਜੇ ਬੀਬੀ ਸੁਖਵਿੰਦਰ ਸਿੰਘ ਚੋਣ ਜਿੱਤਣ ਦਾ ਦੂਰ ਦੀ ਗੱਲ, ਜੇ ਆਪਣੀ ਜ਼ਬਾਨ ਵੀ ਨਾ ਬਚਾ ਸਕੀ ਤੇ ਫਿਰ ਇਹਦਾ ਇੰਪੈਕਟ ਵੀ ਅਕਾਲੀ ਦਲ ਬਾਦਲ ਤੇ ਬਹੁਤ ਮਾੜਾ ਪਊ।
ਜੀ।
ਇਸ ਕਰਕੇ ਜਿਹੜਾ ਜਿਹੜਾ ਤੁਹਾਡਾ ਹੈਗਾ ਵਾ ਇਸ ਵੇਲੇ ਤਰਨ ਤਾਰਨ ਤਰਨ ਤਾਰਨ ਵਾਟਰਲੂ ਸਾਬਤ ਹੋ ਜਿਹਦੇ ਲਈ ਹੋਇਆ, ਇਹ ਨਹੀਂ ਪਤਾ ਕੀ ਬਣਦਾ ਕੀ ਨਹੀਂ ਬਣਦਾ, ਖਾਸ ਕਰਕੇ ਸਰਕਾਰ ਲਈ। ਵਾਟਰਲੂ ਦੀ ਲੜਾਈ ਦੇ ਵਿੱਚ ਬਕਾਇਦਾ ਤੌਰ ਤੇ ਤੁਹਾਨੂੰ ਇਹ ਗੱਲ ਪਤਾ ਸੀਗਾ, ਜਿਹੜੇ ਅੰਗਰੇਜ਼ ਸੀਗੇ, ਜਿਹੜਾ ਜਰਮਨ ਸੀ, ਉਹ ਜਿੱਦਾਂ ਜਿੱਦਾਂ ਹਾਰ ਗਿਆ ਸੀਗਾ, ਅੰਗਰੇਜ਼ ਜਿੱਤ ਗਏ ਸੀ ਉੱਥੇ।
ਜੀ
ਇਸੇ ਤਰ੍ਹਾਂ ਹਾਕਮ ਦੇ ਲਈ ਜਿੱਦੇ ਜਿੱਦੇ ਵੀ ਹਾਰ ਸਕਦੇ, ਜੇ ਇਹ ਇਲੈਕਸ਼ਨ ਹਾਰ ਗਏ ਨਾ, ਇਹਦਾ ਮਤਲਬ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਗਿਣਿਆ ਜਾਊਗਾ ਫਿਰ ਵੀ ਭਾਈ ਆ ਗਿਆ ਹੁਣ ਦੋ ਹਜ਼ਾਰ ਸਤਾਈ, ਵੇਖੋ ਬਣਦਾ ਕੀ ਹੈ। ਲੇਕਿਨ ਇਹ ਨਾਲ ਹੋਰ ਦੱਸਦੇ ਹਾਂ,
ਜੀ।
ਰਵਿੰਦਰ ਸਿੰਘ ਬ੍ਰਹਮਪੁਰਾ ਨੇ ਇੱਕ ਚਿੱਠੀ ਲਿਖੀ ਸੀ ਸਪੀਕਰ ਨੂੰ ਵੀ ਅਠਤਾਲੀ ਘੰਟਿਆਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਨੂੰ ਜਿਹੜੀ ਸੀ ਉਹ ਫਾਰਗ ਕੀਤਾ ਜਾਵੇ ਕਿ ਉਹਨੂੰ ਸਜ਼ਾ ਹੋਵੇ।
ਲਾਲਪੁਰਾ ਨੂੰ।
ਲਾਲਪੁਰਾ, ਸੌਰੀ, ਮਨਜਿੰਦਰ ਸਿੰਘ ਲਾਲਪੁਰਾ ਨੂੰ ਕਿਹਾ ਸੀਗਾ ਵੀ ਉਹਨੂੰ ਜਿਹੜੀ ਸਜ਼ਾ ਹੋ ਚੁੱਕੀ ਹੈ ਤੇ ਉਹਨੂੰ ਬਕਾਇਦਾ ਤੌਰ ਤੇ ਫਾਰਗ ਕੀਤਾ ਜਾਵੇ, ਲੇਕਿਨ ਅਜੇ ਤੱਕ ਉਹਨਾਂ ਫਾਰਗ ਨਹੀਂ ਕੀਤਾ। ਤੇ ਮੈਂ ਅੱਗੇ ਵੀ ਗੱਲ ਕਹੀ ਸੀ, ਮੈਂ ਫਿਰ ਕਹਿੰਦਾ, ਸਪੀਕਰ ਦੇ ਕੋਲ ਬੜੀ ਪਾਵਰ ਹੁੰਦੀ ਹੈ ਤੇ ਸਪੀਕਰ ਜਿਹੜਾ ਵਾ ਇਹਨੂੰ ਹਵਾ ਦੇਵੇਗਾ, ਭਾਈ ਤੂੰ ਆਪਣਾ ਹਾਈ ਕੋਰਟ ਤੋਂ ਬੇਲ ਲੈ ਲਾ, ਉੱਥੋਂ ਜਾ ਕੇ ਆਪਣੀ ਬੇਲ ਕਰਾ ਲਿਆ ਤਾਂ ਕਿ ਤੈਨੂੰ ਬਾਹਰ ਕੱਢਣ ਦਾ ਜਿਹੜਾ ਵਾ ਕੋਈ ਇਹੋ ਜਿਹਾ ਦਿੱਕਤ ਨਾ ਆਵੇ। ਜੇ ਉਹ ਨਹੀਂ ਕੱਢਦੇ ਤੇ ਆਟੋਮੈਟਿਕ ਜੇ ਬੇਲ ਹੋ ਗਈ ਤੇ ਫਿਰ ਉਹਨੂੰ ਕੱਢਣਾ ਕਿੰਨੇ ਕੀ, ਫਿਰ ਸਟੇ ਹੋ ਗਈ ਉਹਦੀ ਸਜ਼ਾ। ਇਸੇ ਗੱਲ ਦੀ ਵੇਟ ਕੀਤੀ ਜਾ ਰਹੀ ਹੈ। ਰਵਿੰਦਰ ਸਿੰਘ ਨੇ ਬੜੀਆਂ ਗੱਲਾਂ ਡੀਂਗਾਂ ਮਾਰੀਆਂ ਜੀ, ਅਠਤਾਲੀ ਘੰਟਿਆਂ ਦੇ ਵਿੱਚ ਤੁਸੀਂ ਨਾ ਕੀਤਾ ਜੀ ਅਸੀਂ ਕੋਰਟ ਜਾਵਾਂਗੇ, ਹਾਈ ਕੋਰਟ ਜਾਓ, ਕੋਈ ਗੱਲ ਨਹੀਂ। ਹਾਈ ਕੋਰਟ ਦਾ ਪ੍ਰੋਸੀਜਰ ਵੀ ਲੰਮਾ, ਉਹਨੂੰ ਘੱਟੋ ਦਸ ਪੰਦਰਾਂ ਵੀਹ ਦਿਨ ਲੱਗਣੇ ਨੇ। ਇਸ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਫਿਰ ਕਹਿਣਾ, ਸਾਡੇ ਇੱਕ ਬੜੇ ਵੱਡੇ ਚੈਨਲ ਨੇ ਕਹਿਤਾ ਲਓ ਜੀ ਉਹਦੀ ਮੈਂਬਰਸ਼ਿਪ ਗਈ ਜੀ, ਇੱਕ ਇਲੈਕਸ਼ਨ ਹੋਰ ਆ ਗਈ ਜੀ। ਹਾਂ, ਜੇ ਖਡੂਰ ਸਾਹਿਬ ਦੀ ਇਲੈਕਸ਼ਨ ਆ ਗਈ,
ਹੂੰ
ਉਹ ਬੜੀ ਫਿਰ ਜਿਹੜੀ ਆ ਦਿਲਚਸਪ ਇਲੈਕਸ਼ਨ ਹੋਊਗੀ, ਬਹੁਤ ਦਿਲਚਸਪ ਹੋਊਗੀ।
ਜੀ ਬਿਲਕੁਲ ਠੀਕ ਗੱਲ ਹੈ, ਜੇ ਤਰਨਤਾਰਨ ਖਡੂਰ ਸਾਹਿਬ ਦੀ ਇਲੈਕਸ਼ਨ ਆ ਗਈ ਕਿਉਂਕਿ ਪੰਥਕ ਹਲਕੇ ਆ ਤੇ ਫਿਰ ਮਾਮਲਾ ਜਿਹੜਾ ਦਿਲਚਸਪ ਹੋ ਜਾਊਗਾ।
ਉਹ ਜ਼ਿਆਦਾ ਪੰਥਕ ਹੈ, ਉਹ ਜ਼ਿਆਦਾ ਪੰਥਕ ਹੈ, ਉੱਥੇ ਪੰਥਕ ਹਲਕੇ ਦੇ ਵਿੱਚ ਉਹਨੂੰ ਕਾਫੀ ਹੱਦ ਤੱਕ ਸੈਟਬੈਕ ਲੱਗ ਸਕਦਾ ਆਪਣੇ ਨੂੰ ਬਕਾਇਦਾ ਤੌਰ ਤੇ ਆਮ ਆਮ ਆਦਮੀ ਪਾਰਟੀ ਨੂੰ। ਤੇ ਆਮ ਆਦਮੀ ਪਾਰਟੀ ਜੇ ਇਹ ਇਲੈਕਸ਼ਨ ਹਾਰਦੀ ਹੈ ਤੇ ਫਿਰ ਇਹ ਸੰਕੇਤ ਨੇ ਵੀ ਭਾਈ ਤੁਸੀਂ ਦੋ ਹਜ਼ਾਰ ਸਤਾਈ ਚ ਮਾਫ ਕਰੋ, ਕਿਸੇ ਹੋਰ ਨੂੰ ਮੌਕਾ ਦਿਓ ਜੀ।
ਡਾਕਟਰ ਸਾਹਿਬ, ਉਧਰ ਬਿਕਰਮ ਮਜੀਠੀਆ ਹੋਣਾ ਦੀ ਨਿਆਂਇਕ ਹਿਰਾਸਤ ਵੱਧ ਗਈ ਹੈ ਤੇ ਬਿਲਕੁਲ ਸਮਾਨਾਂਤਰ ਕੇਸ ਖਦਸ਼ਾ ਜਤਾਇਆ ਜਾ ਰਿਹਾ ਵੀ ਸੁਖਪਾਲ ਖਹਿਰਾ ਦੇ ਉੱਤੇ ਵੀ ਦਰਜ ਕੀਤਾ ਜਾ ਸਕਦਾ ਤੇ ਸੁਖਪਾਲ ਖਹਿਰਾ ਇਸ ਵੇਲੇ ਅੰਡਰਗਰਾਉਂਡ ਆ।
ਬਿਕਰਮ ਸਿੰਘ ਮਜੀਠੀਆ ਬਾਰੇ ਤੇ ਪਹਿਲਾਂ ਹੀ ਜਾਣਕਾਰੀ ਸੀ ਵੀ ਉਹਨਾਂ ਦੀ ਨਿਆਂਇਕ ਹਿਰਾਸਤ ਵਧਣੀ ਵਧਣੀ ਹੈ ਤੇ ਚਾਰ ਅਕਤੂਬਰ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਅੱਜ ਵਧਾ ਦਿੱਤੀ ਗਈ ਹੈ। ਜੇ ਚਾਰ ਅਕਤੂਬਰ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਵਧਾ ਦਿੱਤੀ ਹੈ, ਲੇਕਿਨ ਉਹਨਾਂ ਦੀ ਹਾਈ ਕੋਰਟ ਜਿਹੜੀ ਬੇਲ ਦੀ ਤਰੀਕ ਆ, ਜਿਹੜੀ ਜ਼ਮਾਨਤ ਦੀ ਤਰੀਕ, ਉਹ ਚੌਦਾਂ ਅਕਤੂਬਰ। ਚੌਦਾਂ ਅਕਤੂਬਰ ਨੂੰ ਹਾਈ ਕੋਰਟ ਨੇ ਸਟੇਟ ਗਵਰਨਮੈਂਟ ਨੂੰ ਇੰਨੀ ਗੱਲ ਕਹਿ ਦਿੱਤੀ ਕਿ ਆਪਣਾ ਸਾਰਾ ਰਿਕਾਰਡ ਜੋ ਕਰ ਤੁਸੀਂ ਹੁਣ ਤੱਕ ਚਲਾਨ ਪੇਸ਼ ਕੀਤਾ, ਜੋ ਕਰ ਤੁਸੀਂ ਹੁਣ ਤੱਕ ਕਾਰਵਾਈ ਕੀਤੀ, ਉਹ ਸਾਰੇ ਰਿਕਾਰਡ ਲੈ ਕੇ ਆਓ। ਹੁਣ ਇਹ ਰਿਕਾਰਡ ਕੀ ਲੈ ਕੇ ਜਾਂਦੇ ਆ, ਇਹਦੇ ਬਾਰੇ ਤੇ ਕੋਈ ਜਾਣਕਾਰੀ ਨਹੀਂ, ਲੈ ਕੇ ਜਾਂਦੇ ਜਾਂ ਫਿਰ ਡੇਟ ਲੈ ਲੈਂਦੇ, ਜੇ ਡੇਟ ਲੈ ਲੈਂਦੇ ਫਿਰ ਇੱਕ ਮਹੀਨਾ ਡੇਟ ਅੱਗੇ ਹੋਰ ਪੈ ਗਈ। ਫਿਰ ਜੇ ਡੇਟ ਪੈ ਗਈ, ਜਿੰਨਾ ਚਿਰ ਤੱਕ ਉੱਥੋਂ ਕੋਈ ਰਾਹਤ ਨਹੀਂ ਮਿਲਦੀ। ਲੇਕਿਨ ਹਾਲ ਦੀ ਘੜੀ ਮੈਂ ਦੱਸਾਂ, ਬਿਕਰਮ ਸਿੰਘ ਮਜੀਠੀਆ ਦੇ ਕੇਸ ਨੂੰ ਜਿੰਨਾ ਕੁ ਪੇਚੀਦਾ ਸਰਕਾਰ ਨੇ ਬਣਾਤਾ, ਉਹਨਾਂ ਨੂੰ ਰਾਹਤ ਮਿਲਣੀ ਬੜੀ ਮੁਸ਼ਕਲ ਆ।
ਹੂੰ
ਜੇ ਰਾਹਤ ਮਿਲ ਵੀ ਗਈ, ਉਹਨਾਂ ਦੇ ਰੜਿੱਕੇ 'ਚ ਦੂਸਰਾ ਕੇਸ ਪਿਆ ਜੇ ਜਿਹੜਾ ਸੀਗਾ ਐਨ ਡੀ ਪੀ ਐਸ ਦਾ, ਤੀਜਾ ਕੇਸ ਪਿਆ ਉਹਨਾਂ ਦੇ ਉੱਤੇ ਬਕਾਇਦਾ ਤੌਰ ਤੇ ਜਿਹੜਾ ਵਿਜੀਲੈਂਸ ਦੇ ਨਾਲ ਜਿਹੜਾ ਸੀ ਬਦਤਮੀਜ਼ੀ ਕਰਨ ਦਾ, ਉਹਨਾਂ ਨੂੰ ਆਪਣੇ ਕੰਮ ਕਰਨ ਤੋਂ ਰੋਕਣਾ।
ਬਿਲਕੁਲ
ਇਸ ਕਰਕੇ ਕੇਸ ਤੋਂ ਪੰਜ ਛੇ ਹੈਗੇ, ਹੋਰ ਵੀ ਹੈਗੇ, ਲੇਕਿਨ ਇਹ ਮੇਨ ਕੇਸ ਇਹ ਨੇ। ਇਸ ਕਰਕੇ ਮੈਨੂੰ ਉਮੀਦ ਹੈ ਵੀ ਦੋ ਹਜ਼ਾਰ ਸਤਾਈ ਤੱਕ ਸ਼ਾਇਦ ਸਰਕਾਰ ਦੀ ਪਾਲਿਸੀ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ। ਜੇ ਨਹੀਂ ਆਉਣ ਦਿੱਤਾ ਜਾਂਦਾ ਤੇ ਬਿਕਰਮ ਸਿੰਘ ਮਜੀਠੀਆ ਫਿਰ ਅੰਦਰ ਰਹਿਣਗੇ। ਤੇ ਬਕਾਇਦਾ ਤੌਰ ਤੇ ਅੱਜ ਉਹਨਾਂ ਦੀ ਪਤਨੀ ਗਨੀਵ ਕੌਰ ਨੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰਦਿਆਂ ਗੱਲ ਕਹੀ ਹੈ ਵੀ ਖਹਿਰੇ ਦੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਬਿਲਕੁਲ
ਤੇ ਮੈਂ ਇਹ ਕਹਿ ਦਿਆਂ ਵੀ ਜਿਹੜਾ ਕੇਜਰੀਵਾਲ ਆ, ਉਹਦੀ ਸੁਖਪਾਲ ਸਿੰਘ ਖਹਿਰੇ ਨਾਲ ਜਾਤੀ ਵੀ ਲੜਾਈ ਆ, ਸਿਆਸੀ ਵੀ ਲੜਾਈ ਤੇ ਇਖਲਾਕੀ ਵੀ ਲੜਾਈ ਆ।
ਜੀ
ਤਿੰਨ ਚੀਜ਼ਾਂ ਨੂੰ ਲੈ ਕੇ ਉਹ ਕਿਸੇ ਵੀ ਤਰੀਕੇ ਨਾਲ ਉਹਨੂੰ ਕੇਸ 'ਚ ਫਸਾਉਣ ਦੀ ਪੂਰੀ ਕੋਸ਼ਿਸ਼ ਕਰੇਗਾ। ਤੇ ਮੈਂ ਇਹ ਦੱਸ ਦਿਆਂ ਵੀ ਜੇ ਕਿਤੇ ਬਕਾਇਦਾ ਤੌਰ ਤੇ ਗੱਲ ਸਰਕਾਰ ਬਦਲ ਗਈ, ਕਾਂਗਰਸ ਸਰਕਾਰ ਆ ਗਈ, ਤੇ ਕੇਜਰੀਵਾਲ ਸਾਹਿਬ ਫਿਰ ਤੇ ਕੇਸ ਕਿਹੜੇ ਕਿਹੜੇ ਦਰਜ ਹੋਣਗੇ ਤੇ ਕਿਹਦੇ ਕਿਹਦੇ ਅੰਦਰ ਕੀਤਾ ਜਾਊ, ਇਹ ਪਤਾ ਕੋਈ ਨਹੀਂ। ਫਿਰ ਤੁਸੀਂ ਆਪਣਾ ਪੜ੍ਹਿਆ ਵਿਚਾਰ ਲਿਓ, ਮੁੜ ਕੇ ਮੂੰਹ ਨਾ ਕਰਿਓ ਇੱਧਰ ਅੰਮ੍ਰਿਤਸਰ ਪੰਜਾਬ ਪੰਜਾਬ ਨੂੰ। ਦੂਸਰੀ ਚੀਜ਼, ਖਹਿਰਾ ਸਾਹਿਬ ਨੇ ਮੈਨੂੰ ਗੱਲ ਕਹੀ ਵੀ ਮੇਰੇ ਤੇ ਮੇਰੇ ਦੇ ਮੇਰੇ ਤੇ ਮੇਰੇ ਬੇਟੇ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਕਰ ਰਹੀ ਹੈ ਸਰਕਾਰ। ਉਹਦਾ ਕਾਰਨ ਕੀ ਹੈ? ਕਿਉਂ ਜਿਹੜੇ ਪੁਲਿਸ ਅਫਸਰ ਹੁੰਦੇ ਉਹ ਆਪਣੇ ਕੋਈ ਰਿਸ਼ਤੇਦਾਰ ਹੁੰਦੇ, ਕੋਈ ਭੈਣ ਭਰਾ ਹੁੰਦੇ, ਕੋਈ ਕੁਝ ਹੋਰ ਹੁੰਦੇ। ਇਸ ਤਰੀਕੇ ਨਾਲ ਉਹਨਾਂ ਨੇ ਉਹਨੂੰ ਅਫਸਰਾਂ ਨੇ ਜਿਹੜਾ ਕਿ ਦੱਸਦੀ ਹੋਣੀ ਗੱਲ ਵੀ ਭਾਈ ਤੇਰੇ ਤੇ ਕੇਸ ਦਰਜ ਹੋਣ ਲੱਗਾ ਹੀ, ਆਪਣਾ ਪੜ੍ਹਿਆ ਵਿਚਾਰ ਲਿਆ ਤੇ ਉਹ ਦੋਵੇਂ ਪਿਓ ਪੁੱਤਾਂ ਬਾਰੇ ਜਾਣਕਾਰੀ ਮਿਲੀ ਵੀ ਅੰਡਰਗਰਾਉਂਡ ਹੋ ਗਏ। ਹੁਣ ਇੱਥੇ ਬਸ ਨਹੀਂ, ਜਿਹੜੇ ਸਾਡੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੇ, ਉਹ ਪ੍ਰਗਟ ਸਿੰਘ ਨੇ, ਫਿਰ ਬਕਾਇਦਾ ਤੌਰ ਤੇ ਸਾਡੇ ਇੱਕ ਹੋਰ ਹੈਗੇ ਨੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਨੇ, ਇਹਨਾਂ ਸਾਰਿਆਂ ਨੇ ਉਹਨਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਕਿ ਜੇ ਉਹਨਾਂ ਦੇ ਖਿਲਾਫ ਇੱਕ ਕੇਸ ਦਰਜ ਕੀਤਾ ਤੇ ਫਿਰ ਸਾਡੇ ਤੋਂ ਬੁਰਾ ਕੋਈ ਨਹੀਂ ਹੈਗਾ।
ਬਿਲਕੁਲ।
ਪ੍ਰਤਾਪ ਸਿੰਘ ਬਾਜਵੇ ਨੇ ਆਖਿਆ ਵੀ ਤੁਸੀਂ ਬੁਲਾਇਆ ਨਾ ਸੈਸ਼ਨ ਛੱਬੀ ਨੂੰ, ਫਿਰ ਛੱਬੀ ਦੇ ਸੈਸ਼ਨ ਦੇ ਵਿੱਚ ਪਹਿਲੀ ਗੱਲ ਇਹ ਹੋਊਗੀ ਵੀ ਆਹ ਤੁਸੀਂ ਕਰ ਕੀ ਰਹੇ ਹੋ, ਇਹਦਾ ਜਵਾਬ ਤੁਹਾਡੇ ਕੋਲ ਮੰਗਾਂਗੇ। ਅਗਲੀ ਗੱਲ ਬਾਤ
ਤੇ ਪੱਟੀ ਸਾਹਿਬ, ਜੇ ਸੈਸ਼ਨ ਦੇ ਵਿੱਚ ਇਹੋ ਗੱਲ ਸ਼ੁਰੂ ਹੋ ਗਈ ਤੇ ਸੈਸ਼ਨ ਤੇ ਫਿਰ ਕਾਹਦਾ ਰਹਿ ਗਿਆ? ਇਹਨਾਂ ਲੜ ਪੈਣਾ ਆਪਸ 'ਚ ਜਿੱਦਾਂ ਕਰਦੇ ਹੀ ਆ।
ਨਹੀਂ, ਸੈਸ਼ਨ ਤਾਂ ਹੀ ਡੇਢ ਦਿਨ ਦਾ ਤੇ ਸੈਸ਼ਨ ਤੇ ਹੈ ਹੀ ਡੇਢ,
ਆਹੋ ਚਲੋ, ਆਹੋ ਤੁਸੀਂ ਕੱਲ ਦੱਸਿਆ ਸੀ। ਬਿਲਕੁਲ
ਕਿਉਂਕਿ ਇਹਨਾਂ ਨੇ ਬੜੀ ਚਤਰਾਈ ਕੀਤੀ ਵੀ ਛੱਬੀ ਤੋਂ ਲੈ ਕੇ ਉਨੱਤੀ ਤੱਕ ਸੈਸ਼ਨ ਬਣਾ ਲਿਆ ਸੀ, ਬੁਲਾ ਲਿਆ ਠੀਕ ਹੈ, ਛੱਬੀ ਨੂੰ ਸ਼ੁੱਕਰਵਾਰ, ਉਧਰ ਕਿੰਨੀ ਕੁ ਗੱਲਬਾਤ ਹੁੰਦੀ, ਕੋਈ ਪਹਿਲਾਂ ਆ ਜਾਣਗੇ, ਆ ਜਿਹੜੇ ਤੁਹਾਡੇ ਹੁੰਦੇ ਆ ਸ਼ੋਕ ਸੁਨੇਹੇ ਆ ਜਾਣਗੇ ਉਹਨਾਂ ਦੇ ਉੱਤੇ, ਫਿਰ ਦਸ ਮਿੰਟ ਦੀ ਬ੍ਰੇਕ ਆ ਜਾਊਗੀ, ਫਿਰ ਉਹ ਸੈਸ਼ਨ ਸ਼ੁਰੂ ਕਰ ਲੈਣਗੇ, ਚਲੋ ਕੋਈ ਗੱਲ ਨਹੀਂ, ਫਿਰ ਉਹ ਦੋ ਚਾਰ ਘੰਟੇ ਗੱਲਬਾਤ ਹੋਊਗੀ, ਚੁਣ ਚਰਚਾ ਹੋਊਗੀ, ਚੁਣ ਚਰਚਾ ਸ਼ੁਰੂ ਇੱਥੋਂ ਹੀ ਹੋਏਗੀ।
ਤੇ ਫਿਰ ਜਿਹੜੀ ਆ ਅਗਲੇ ਦਿਨ ਛੱਬੀ ਨੂੰ ਛੱਬੀ ਨੂੰ ਸੈਸ਼ਨ ਦਾ, ਸਤਾਈ ਨੂੰ ਛੁੱਟੀ, ਅਠਾਈ ਨੂੰ ਉਨੱਤੀ ਦਾ ਅੱਧਾ ਦਿਨ ਕੰਮ ਕਰਨਗੇ, ਘਰ ਨੂੰ ਚੱਲ ਜਾਣਗੇ। ਕਰਨਾ ਤਾਂ ਕੁਛ ਹੈ ਨਹੀਂ ਉੱਥੇ।
ਪਹਿਲਾਂ ਚੁੰਝ ਚਰਚਾ ਹੋਏਗੀ, ਮੁੜ ਕੇ ਸਿੰਘ ਚਰਚਾ ਹੋਏਗੀ, ਸਿੰਘ ਫਸਾ ਲੈਣਗੇ।
ਇੱਕੋ ਹੀ ਹਾਂ, ਸਿੰਘ ਬਿਲਕੁਲ ਬਿਲਕੁਲ ਸਿੰਘ ਫਸ ਜਾਣਗੇ। ਹੁਣ ਇਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਵੀ ਆ ਗਿਆ, ਲੇਕਿਨ ਅਜੇ ਵੀ ਧੜਿਆਂ 'ਚ ਵੰਡੇ ਪਏ ਨੇ। ਗੁਰਜੀਤ ਸਿੰਘ ਔਜਲਾ ਵੀ ਆ ਗਿਆ, ਬਲਬੀਰ ਸਿੰਘ ਵੀ ਆ ਗਿਆ, ਇਹਨਾਂ ਸਾਰਿਆਂ ਨੇ ਖਹਿਰੇ ਦੇ ਹੱਥ ਬਿਆਨ ਦਿੱਤੇ ਨੇ। ਕਿਹਾ ਚੇਤਾਵਨੀ ਦਿੱਤੀ ਸਰਕਾਰ ਨੂੰ ਵੀ ਜੇ ਤੁਸੀਂ ਆਪਣੀ ਖੁਰਾਫਾਤੀਆਂ ਤੋਂ ਬਾਜ ਨਾ ਆਏ ਤੇ ਫਿਰ ਸਾਡੇ ਤੋਂ ਬੁਰਾ ਕੋਈ ਨਹੀਂ ਜੇ। ਇਸ ਕਰਕੇ ਇਹ ਚੁਣ ਚਰਚਾ ਜਿਹੜੀ ਹੈ ਨਾ, ਇਹ ਸੈਸ਼ਨ ਦਾ ਇੱਕ ਹਿੱਸਾ ਬਣੇਗੀ। ਜੇ ਉਹਨੇ ਕਹਿਤਾ ਪ੍ਰਤਾਪ ਬਾਜਵੇ ਨੇ ਤਾਂ ਇਹ ਮੁੱਦਾ ਉੱਥੇ ਉਠਾਉਣਾ ਪਊਗਾ। ਲੇਕਿਨ ਸਰਕਾਰ ਵੀ ਮੈਂ ਸੋਚਦਾ ਬਹੁਤੀ ਸਿਆਣਪ ਨਹੀਂ ਕਰਦੀ, ਜਾਂ ਤੇ ਤਾੜ ਫੜ ਕਾਰਵਾਈ ਕਰਦੇ ਹੋ ਫਿਰ ਗੱਲ ਬਣਦੀ ਹੈ। ਪੁਲਿਸ ਦੀ ਕਾਰਵਾਈ ਹੁੰਦੀ ਜਾਂ ਤਾੜ ਫੜ ਜਾਂ ਕਹਾਣੀ ਖਤਮ, ਦੂਜੀ ਕੋਈ ਕਹਾਣੀ ਕਾਰਵਾਈ ਹੁੰਦੀ ਕੋਈ ਨਹੀਂ ਹੈ। ਇਹ ਤੇ ਵੇਟ ਕਰਨ ਦੇ ਉੱਤੇ ਖਹਿਰਾ ਸਾਹਿਬ ਵਰਗੇ ਉਹਨਾਂ ਦੇ ਬੇਟੇ ਬਾਰੇ ਜਿਹੜੀ ਗੱਲ ਦਾ ਪਤਾ ਲੱਗਾ ਵੀ ਉਹ ਅੰਡਰਗਰਾਉਂਡ ਹੋ ਗਏ ਨੇ, ਕਿ ਉਹ ਇਹਨਾਂ ਦੇ ਉੱਤੇ ਤੁਹਾਨੂੰ ਪਤਾ ਪਹਿਲਾਂ ਵੀ ਕੇਸ ਦਰਜ ਕੀਤੇ ਸੀ। ਇੱਕ ਉਹ ਜਿਹੜਾ ਗੱਲ ਸੀ ਉਹ ਐਨਡੀਪੀਐਸ ਦਾ ਕੇਸ ਕੇਸ ਦਰਜ ਕੀਤਾ ਸੀ, ਉਹ ਸੁਪਰੀਮ ਕੋਰਟ ਨੇ ਬੇਲ ਦਿੱਤੀ ਇਹਨਾਂ ਨੂੰ, ਸੁਪਰੀਮ ਕੋਰਟ ਨੇ ਇਹ ਜੋ ਕਰ ਰਹੇ ਗਲਤ ਕਰ ਰਹੇ। ਇਹਨਾਂ ਬਥੇਰੀ ਕੋਸ਼ਿਸ਼ ਕੀਤੀ ਸੀ ਵੀ ਅਸੀਂ ਇਹਦੇ ਤੇ ਕੋਈ ਹੋਰ ਕੁਝ ਕਰੀਏ, ਪਰ ਨਹੀਂ ਕਰ ਨਹੀਂ ਸਕੇ ਉਹਦੇ ਉੱਤੇ। ਉਹ 'ਚ ਕੇਸ ਸੀ, ਇੱਕ ਕੇਸ ਹੋਰ ਸੀਗਾ, ਉਹਦੇ 'ਚ ਬੇਲ ਮਿਲੀ ਸੀ। ਹੁਣ ਇਹ ਕੇਸ ਜਿਹੜਾ ਇਹਨਾਂ ਪਾਇਆ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੇ ਪਾਤਾ ਤੇ ਆਟੋਮੈਟਿਕਲੀ ਸਭ ਕੁਝ ਬਾਹਰ ਆ ਜਾਏਗਾ ਕੀ ਹੈ ਕੀ ਨਹੀਂ ਹੈਗਾ। ਲੇਕਿਨ ਅਸੀਂ ਕਹਿੰਦੇ ਵੀ ਇਹ ਤੁਸੀਂ ਪਹਿਲਾਂ ਜੋ ਵੀ ਹੈਗਾ ਜਨਤਕ ਕਰੋ ਉਹਨੂੰ। ਜੇ ਤੁਸੀਂ ਜਨਤਕ ਕਰਕੇ ਕੇਸ ਪਾਓਗੇ ਲੋਕ ਤੁਹਾਡਾ ਸਾਥ ਦੇਣਗੇ, ਤੇ ਜੇ ਤੁਸੀਂ ਏਦਾਂ ਕੇਸ ਪਾਓਗੇ ਤੇ ਫਿਰ ਲੋਕ ਤੁਹਾਡੇ ਵਿਰੋਧ 'ਚ ਖੜੇ ਹੋਣਗੇ ਵੀ ਇਹ ਜਾਤੀ ਦੁਸ਼ਮਣੀਆਂ ਕੱਢਦੇ ਆ। ਤੇ ਆਪ ਆਪਣੇ ਮੰਤਰੀ ਤੇ ਮਾੜੀ ਝਾਤੀ ਮਾਰ ਕੇ ਵੇਖ ਲਓ ਤੁਸੀਂ, ਪਠਾਨ ਮਾਜਰਾ ਠੱਗੀ ਦੇ ਇਲਜ਼ਾਮ ਲੱਗੇ, ਗੱਜਣ ਮਾਜਰਾ ਦੇ ਉੱਤੇ ਭ੍ਰਿਸ਼ਟਾਚਾਰ ਦੇ ਲੱਗੇ, ਜਿਸ ਤਰੀਕੇ ਨਾਲ ਠੱਗੀਆਂ ਮਾਰੀਆਂ ਨੇ।
ਬਿਲਕੁਲ ਬਿਲਕੁਲ।
ਫਿਰ ਉਹ ਅਮੋਲ ਅਨਮੋਲ ਰਤਨ ਜਿਹੜਾ ਹੈਗਾ ਸਾਡਾ ਬਠਿੰਡੇ ਵਾਲਾ, ਉਹ ਅੰਦਰ ਰਹਿ ਕੇ ਆਇਆ, ਉਹ ਤੇ ਇਲਜ਼ਾਮ ਲੱਗੇ ਨੇ। ਫਿਰ
ਅਮਿਤ ਅਮਿਤ ਰਤਨ ਕੋਟ ਫਤਾ।
ਅਮਿਤ ਰਤਨ, ਫਿਰ ਸਾਡੇ ਜਿਹੜਾ ਹੈਗਾ ਵਾ ਫੌਜਾ ਸਿੰਘ ਸਰਾਰੀ, ਉਹਦੀ ਗੱਲ ਕਰ ਲਓ ਤੁਸੀਂ, ਆ ਕਟਾਰੂ ਚੱਕ ਤੇ ਕਿਹੜੇ ਕਿਹੜੇ ਸੰਗੀਨ ਇਲਜ਼ਾਮ ਲੱਗੇ ਆ, ਫਿਰ ਵਿਜੇ ਸਿੰਗਲੇ ਤੇ ਇਲਜ਼ਾਮ ਲੱਗੇ, ਕਿਤੇ ਨਹੀਂ ਇਲਜ਼ਾਮ ਲੱਗੇ।
ਬਿਲਕੁਲ ਸਹੀ।
ਇਸ ਕਰਕੇ ਜਾਂ ਤੇ ਤੁਸੀਂ ਲੋਕਾਂ ਨੂੰ ਪਹਿਲਾਂ ਦੱਸੋ ਤੇ ਫਿਰ ਪਰਚਾ ਦਰਜ ਕਰੋ, ਜੇ ਨਹੀਂ ਦੱਸੋਗੇ ਏਦਾਂ ਪਰਚਾ ਦਰਜ ਕਰੋਗੇ, ਲੋਕ ਤੁਹਾਡਾ ਫਿਰ ਖਿਲਾਫ ਹੋਣਗੇ, ਤੁਹਾਡੇ ਹੱਕ 'ਚ ਨਹੀਂ ਬੋਲਦਾ ਕੋਈ। ਜੀ।
ਬਿਲਕੁਲ। ਪਰ ਸਾਹਿਬ, ਉਧਰ ਆਪਾਂ ਗੱਲ ਕਰੀਏ, ਕੱਲ ਸ਼੍ਰੀ ਅਕਾਲ ਤਖਤ ਸਕੱਤਰੇਤ ਵੱਲੋਂ ਇੱਕ ਵੈਬਸਾਈਟ ਲਾਂਚ ਕੀਤੀ ਗਈ ਹੜ੍ਹ ਪੀੜਤਾਂ ਦੀ ਮਦਦ ਲਈ। ਇਹਦੇ ਉੱਤੇ ਅਸੀਂ ਬਿਲਕੁਲ ਕਿੰਤੂ ਪਰੰਤੂ ਅਸੀਂ ਆਪਣੇ ਤੌਰ ਤੇ ਬਿਲਕੁਲ ਨਹੀਂ ਕਰਦੇ। ਹੜ੍ਹ ਪੀੜਤਾਂ ਦੀ ਮਦਦ ਵਾਸਤੇ ਹਰੇਕ ਪੰਜਾਬੀ ਨੂੰ, ਹਰੇਕ ਇਨਸਾਨ ਨੂੰ ਅੱਗੇ ਆਉਣਾ ਚਾਹੀਦਾ। ਪਰ ਸਵਾਲ ਇਹ ਹੈ ਵੀ ਜਦੋਂ ਐਸਜੀਪੀਸੀ ਇਸ ਕੰਮ 'ਚ ਲੱਗੀ ਹੋਈ ਆ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਉਂ ਆਉਣਾ ਪਿਆ?
ਅਕਾਲ ਤਖਤ ਤੇ ਐਸਜੀਪੀਸੀ ਆਹਮਣੋ ਸਾਹਮਣੇ ਹੋ ਗਏ।
ਅਕਾਲ ਤਖਤ ਨੇ ਸਰਕਾਰੇ ਏ ਖਾਲਸਾ ਡੋਟ ਓ ਆਰ ਜੀ ਆਪਣੀ ਇੱਕ ਵੈਬਸਾਈਟ ਬਣਾ ਲਈ ਵੀ ਸਾਡੇ ਨਾਲ ਇਹਦੇ ਤੇ ਰਾਬਤਾ ਕਾਇਮ ਕੀਤਾ ਜਾਵੇ। ਕੀ ਅਕਾਲ ਤਖਤ 'ਤੇ ਇਹ ਸ਼ਕਤੀ ਹੈਗੀ ਹੈ ਵੀ ਜੇ ਕੋਈ ਜਥੇਬੰਦੀ ਇਹਨਾਂ ਦੇ ਇਹਦੇ ਇਹਨਾਂ ਦੇ ਅਨੁਸਾਰ ਨਹੀਂ ਚੱਲਦੀ, ਉਹਦੇ ਖਿਲਾਫ ਕੋਈ ਕਾਰਵਾਈ ਕਰ ਸਕਣਗੇ? ਜਿਹੜੀ ਇਹਨਾਂ ਮੀਟਿੰਗ ਬਾਹਰ ਕਰਵਾਈ, ਉਹਦੇ 'ਚ ਵੱਡੀਆਂ ਜਥੇਬੰਦੀਆਂ ਤੇ ਆਈਆਂ ਹੀ ਨਹੀਂ। ਖਾਲਸਾ ਏਡ ਨੇ ਕਿਹਾ ਸਾਰਿਆਂ ਨੂੰ, ਉਹ ਇੱਕ ਮੰਚ ਤੇ ਆਪਾਂ ਇਕੱਠੇ ਹੋ ਜਾਈਏ ਤੇ ਉਸ ਮੰਚ ਦੇ ਉੱਤੇ ਬੈਠ ਕੇ ਸਾਰੀ ਵਿਚਾਰ ਚਰਚਾ ਕਰੀਏ, ਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਫਿਰ ਜਿੱਥੇ ਜਿੱਥੇ ਆਪਾਂ ਨੂੰ ਕੋਈ ਅਪਰੋਚ ਕਰੇਗਾ ਤੇ ਉੱਥੇ ਉੱਥੇ ਆਪਾਂ ਜਥੇਬੰਦੀ ਡਿਊਟੀ ਲਾਉਂਗੇ ਵੀ ਫਲਾਣੀ ਜਗ੍ਹਾ ਚੱਲਦੇ, ਢਿੰਗੜੀ ਜਗ੍ਹਾ ਚੱਲਦੇ, ਵੀ ਇੱਕ ਜਗ੍ਹਾ ਆਪਾਂ ਢੇਰੀ ਨਾ ਹੋਈਏ, ਇੱਥੇ ਇਕੱਠੇ ਤਾਂ ਹੋਈਏ ਸਾਰੇ ਆਪਾਂ। ਲੇਕਿਨ ਇਸ ਵੇਲੇ ਜਿਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਕੋਲੋਂ ਬਾਹਰਲੀਆਂ ਸਟੇਟਾਂ ਤੋਂ ਜਾਂ ਕਿਸੇ ਤਰੀਕੇ ਨਾਲ ਆ ਰਿਹਾ ਵਾ, ਰਾਹ ਤੋਂ ਸਮੱਗਰੀ ਆ ਰਹੀ ਆ, ਕਿ ਉਹਦੇ ਤੋਂ ਜਥੇਦਾਰ ਅਕਾਲ ਤਖਤ ਸੰਤੁਸ਼ਟ ਨਹੀਂ? ਅਜੇ ਤੱਕ ਤੇ ਧਾਮੀ ਸਾਹਿਬ ਨੇ ਮਾਨਤਾ ਨਹੀਂ ਦਿੱਤੀ ਚੰਗੀ ਤਰ੍ਹਾਂ ਜਥੇਦਾਰ ਨੂੰ, ਬਾਕੀ ਕੀ ਰਹਿ ਗਿਆ? ਉਹ ਤੇ ਖਾਮਖਾ ਜਥੇਦਾਰ ਆ ਬਸ, ਤੇ ਐਵੇਂ ਆਪਣੀ ਹੋਂਦ ਦਾ ਪ੍ਰਗਟਾਵਾ ਕਰਨ ਵਾਸਤੇ ਕਦੀ ਆਹ ਬਣਾਤਾ, ਕਦੀ ਆਹ ਬਣਾਤਾ। ਤੇ ਮੈਨੂੰ ਨਹੀਂ ਉਮੀਦ ਵੀ ਉਹਦੀ ਉਹਨੂੰ ਕੋਈ ਜਥੇਬੰਦੀ ਫੋਲੋ ਕਰੂਗੀ। ਕਿਉਂ? ਉੱਥੇ ਉਹਨਾਂ ਲੋਕਾਂ ਨੇ ਆਪਣੇ ਆਪਣੇ ਤਰੀਕੇ ਨਾਲ ਕੰਮ ਕਰਨਾ। ਇੱਥੋਂ ਤੱਕ ਕਿਹਾ ਸੀ ਅਕਾਲ ਤਖਤ ਦੇ ਕੋਲ ਤਾਂ ਦਸ ਰੁਪਏ ਖਰਚ ਕਰਨ ਦੀ ਪਾਵਰ ਨਹੀਂ ਹੈਗੀ।
ਹੂੰ
ਤੇ ਖਾਲਸਾ ਏਡ ਵਾਲੇ ਤੇ ਇਹ ਗੱਲ ਕਹੀ ਸੀ, ਭਾਈ ਤੁਸੀਂ ਆਓ, ਜੇ ਕਿਸੇ ਜਥੇਬੰਦੀ ਕੋਈ ਮਰੀੜਾ ਬਣੇਗਾ ਤਾਂ ਅਸੀਂ ਉਹਦੀ ਫਾਈਨੈਂਸ਼ੀਅਲ ਤੌਰ ਤੇ ਮਦਦ ਕਰਨ ਲਈ ਤਿਆਰ ਹਾਂ। ਸਾਡੇ ਕੋਲ ਇੰਨੀ ਕੁ ਰਾਸ ਹੈਗੀ ਆ, ਅਸੀਂ ਕਰ ਸਕਦੇ ਹਾਂ। ਤੇ ਜੇ ਤੁਸੀਂ ਉੱਦਾਂ ਕਹੋ ਕਿ ਨਹੀਂ ਬਈ ਅਸੀਂ ਇਸੇ ਤਰ੍ਹਾਂ ਹੀ ਕੰਮ ਕਰਨਾ, ਵੀ ਤੁਹਾਡੀ ਮਰਜ਼ੀ।
ਜੀ।
ਉਹਨਾਂ ਕਿਹਾ ਸਾਡਾ ਛੱਬੀ ਸਾਲ ਦਾ ਤਜਰਬਾ ਵਾ, ਪਹਿਲਾਂ ਨਹੀਂ ਕਰਦੇ, ਇੰਟਰਨੈਸ਼ਨਲ ਦੇ ਕੰਮ ਕਰਦੇ ਛੱਬੀ ਸਾਲ ਤੋਂ ਅਸੀਂ। ਤੇ ਜਥੇਦਾਰ ਨੇ ਜਿਹੜੀ ਸਰਕਾਰੇ ਖਾਲਸਾ ਬਣਾਈ ਹੈ, ਕਿਉਂ ਬਣਾਈ ਹੈ, ਕਿਉਂ ਨਹੀਂ ਬਣਾਈ? ਜਥੇਦਾਰ ਕੋਲੇ ਦਸ ਰੁਪਈਏ ਖਰਚ ਕਰਨ ਦੀ ਪਾਵਰ ਨਹੀਂ ਹੈਗੀ, ਇਹ ਵੀ ਲਿਖ ਕੇ ਭੇਜੂਗਾ ਐਸਜੀਪੀਸੀ ਨੂੰ, ਐਸਜੀਪੀਸੀ ਦੀ ਮਰਜ਼ੀ ਆ ਉਹਨੂੰ ਮਨਜ਼ੂਰੀ ਦੇਵੇ ਜਾਂ ਨਾ ਦੇਵੇ। ਇਹ ਤੇ ਮੈਂ ਸੋਚਦਾ
ਤੇ ਉਧਰ ਪੱਟੀ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ ਨੇ ਵੀ ਗੁਰਦੁਆਰਾ ਸਾਹਿਬਾਨਾਂ ਦੇ ਮੈਨੇਜਰਾਂ ਨੂੰ ਸੱਦਿਆ ਸੀ।
ਮੈਨੇਜਰਾਂ ਦੀ ਗੱਲ ਤਾਂ ਤੁਸੀਂ ਛੱਡੋ, ਉਹ ਤੇ ਛੋਟੀ ਗੱਲ ਹੈਗੀ ਵੀ ਚਲੋ ਠੀਕ, ਤੁਸੀਂ ਉਹਨਾਂ ਨੂੰ ਹਦਾਇਤਾਂ ਕਰ ਦਿੱਤੀ, ਉਹਨਾਂ ਨਾਲ ਗੱਲਬਾਤ ਕਰ ਲਈ ਵੀ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰੋ। ਭਾਈ ਹੜ੍ਹ ਪੀੜਤਾਂ ਦੀ ਮਦਦ ਤੁਸੀਂ ਦੱਸੋ ਕੀ ਕਰਦੇ? ਕੀਤਾ ਹੀ ਕੱਖ ਨਹੀਂ। ਹੁਣ ਤੱਕ ਸ਼੍ਰੋਮਣੀ ਕਮੇਟੀ ਨੇ ਕੰਮ ਕੀ ਕੀਤਾ ਦੱਸੇ ਪਹਿਲਾਂ। ਬਾਕੀ ਜਥੇਬੰਦੀਆਂ ਦੇ ਲੋਕਾਂ ਦੇ ਘਰਾਂ ਤੱਕ ਆਪਣੇ ਇੱਥੋਂ ਤੱਕ ਵੀ ਜਿਹੜੇ ਸੀ ਉਹ ਰਾਸ਼ਨ ਵੀ ਪਹੁੰਚਾਈਆਂ, ਦੁੱਧ ਵੀ ਪਹੁੰਚਾਈਆਂ, ਬਕਾਇਦਾ ਤੌਰ ਤੇ ਸੋਲਰ ਲਾਈਟਾਂ ਵੀ ਪਹੁੰਚਾਏ, ਬੈਟਰੀ ਵੀ ਪਹੁੰਚਾਈ, ਕਿਹੜੀ ਕੰਮ ਨਹੀਂ ਕੀਤਾ ਤੁਸੀਂ ਕੀਤਾ ਹੁਣ? ਐਸਜੀਪੀਸੀ ਨੇ ਕੀ ਕੀਤਾ ਹੁਣ ਤੁਹਾਨੂੰ ਦੱਸੋ? ਰਾਸ਼ਨ ਇਕੱਠਾ ਕੀਤਾ ਬਸ, ਹੋਰ ਤਾਂ ਕੁਝ ਨਹੀਂ ਕੀਤਾ ਨਾ।
ਤੇ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਅਗਲੀ ਕਰਤੂਤ ਸੁਣ ਲਓ। ਜਿਹੜੇ ਵਿਅਕਤੀ ਨੂੰ ਬਕਾਇਦਾ ਤੌਰ ਤੇ ਦੋ ਦਸੰਬਰ ਨੂੰ ਇਹਨਾਂ ਨੇ ਇਹ ਕਹਿ ਕੇ ਡੀ ਚੋਂ ਬਾਹਰ ਕਰ ਦਿੱਤਾ ਸੀ ਵੀ ਤੁਸੀਂ ਪੱਤੇ ਤੋਂ, ਤੁਹਾਡੇ ਖਿਲਾਫ ਕੋਈ ਕਾਰਵਾਈ, ਤੁਹਾਡੇ ਨਾਲ ਕੋਈ ਗੱਲ ਨਹੀਂ ਸੁਣਨੀ ਅਸੀਂ, ਜਾਓ ਜਾ ਕੇ ਦਫ਼ਤਰ ਜਾ ਕੇ ਤੁਸੀਂ ਲਿਖ ਕੇ ਦਿਓ ਆਪਣਾ ਪਰਚਾ। ਅੱਜ ਉਸੇ
ਨਹੀਂ, ਪਤਿਤ ਕਿੱਦਾਂ, ਪਤਿਤ ਪਤਿਤ ਕਿਵੇਂ ਹੋਏ ਭੱਟ ਸਾਹਿਬ?
ਜਿਹੜਾ ਮਨਜਿੰਦਰ ਸਿੰਘ ਸਿਰਸਾ ਪਤਿਤ ਨਹੀਂ ਸੀਗਾ,
ਹਾਂਜੀ ਹਾਂਜੀ,
ਜਿਹੜਾ ਮਨਪ੍ਰੀਤ ਬਾਦਲ ਪਤਿਤ ਨਹੀਂ ਸੀਗਾ,
ਬਿਲਕੁਲ। ਅੱਛਾ ਅੱਛਾ, ਮਾਫ ਕਰਨਾ, ਮੈਂ ਮੈਨੂੰ ਸਮਝਣ ਚ ਭੁਲੇਖਾ ਪੈ ਗਿਆ, ਮਾਫ ਕਰਨਾ।
ਕੁਲਵੰਤ ਸਿੰਘ ਰਾਮੂਵਾਲੀਆ ਪਤਿਤ ਨਹੀਂ ਸੀਗਾ। ਤਿੰਨਾਂ ਬੰਦਿਆਂ ਨੂੰ ਇਹਨਾਂ ਕੱਢ ਦਿੱਤਾ ਸੀ ਅਕਾਲ ਤਖਤ ਤੋਂ, ਭਾਈ ਜਾਓ ਜਾ ਕੇ ਦਫ਼ਤਰ 'ਚ ਲਿਖ ਕੇ ਦਿਓ ਤੁਸੀਂ ਪਤੇ ਤੇ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ ਅਸੀਂ।
ਬਿਲਕੁਲ ਬਿਲਕੁਲ।
ਤੇ ਗਿਆਨੀ ਰਘਬੀਰ ਸਿੰਘ ਜਾ ਕੇ ਦਿੱਲੀ ਦੇ ਵਿੱਚ ਉਸੇ ਪਤਿਤ ਨਾਲ ਜਾ ਕੇ ਸਟੇਜ ਸਾਂਝੀ ਕਰਦੇ ਤੇ ਕੋਈ ਸਨਮਾਨ ਲੈਂਦੇ ਨੇ, ਕੀ ਉਹ ਸਿੱਖ ਬਣ ਗਿਆ ਹੁਣ? ਦੋਹਰੇ ਮਾਪਦੰਡ ਕਿਉਂ ਬਣਾਏ ਜਾ ਰਹੇ ਨੇ? ਕੀ ਹੈ ਜਵਾਬ ਇਹਨਾਂ ਕੋਲ ਕੋਈ? ਉੱਥੇ ਤੁਸੀਂ ਸਰੋਪੇ ਦੇ ਵੀ ਰਹੇ ਹੋ ਤੇ ਸਰੋਪੇ ਲੈ ਵੀ ਰਹੇ ਹੋ ਤੇ ਸ਼ੀਲਡਾਂ ਦੇ ਵੀ ਰਹੇ ਹੋ ਤੇ ਲੈ ਵੀ ਰਹੇ ਹੋ, ਤੇ ਪਤਿਤ ਤੁਹਾਡੇ ਨਾਲ ਖੜਾ। ਇਹ ਉਹ ਮਨਜਿੰਦਰ ਸਿੰਘ ਸਿਰਸਾ ਵਾ ਜਦੋਂ ਦਿੱਲੀ ਕਮੇਟੀ ਦਾ ਪ੍ਰਧਾਨ ਬਣਦਾ ਤੇ ਇਹਨੂੰ ਕਿਹਾ ਜਾਂਦਾ ਭਾਈ ਤੂੰ ਦਾੜ੍ਹੀ ਰੰਗਦਾ ਵਾ, ਇਹ ਦਾੜ੍ਹੀ ਰੰਗਣੀ ਛੱਡ ਦਿੰਦਾ ਵਾ ਵੀ ਦਿੱਲੀ ਕਮੇਟੀ ਦਾ ਪ੍ਰਧਾਨ ਜੀ। ਲੇਕਿਨ ਜਿਸ ਦਿਨ ਇਹਦੇ ਤੇ ਕਹਿ ਦਿੱਤਾ ਗਿਆ, ਇਹਨੂੰ ਹੋਮ ਮਿਨਿਸਟਰੀ ਆਫ ਇੰਡੀਆ ਨੇ ਕਹਿ ਦਿੱਤਾ ਭਾਈ ਤੇਰੇ ਖਿਲਾਫ ਆ ਕੇਸ ਹੈ, ਤੂੰ ਜੇਲ੍ਹ ਜਾਣ ਦੀ ਤਿਆਰੀ ਕਰ ਲੈ। ਇਹ ਗੱਡੀ ਭਜਾਈ ਜਾ ਕੇ ਤਿੰਨ ਘੰਟੇ ਪਹਿਲਾਂ ਵੇਟ ਕੀਤੀ ਉਹਨਾਂ ਦੇ ਘਰ ਜਾ ਕੇ ਗ੍ਰਹਿ ਮੰਤਰੀ ਸਾਹਿਬ ਦੇ, ਮੁੜ ਕੇ ਉਹਨਾਂ ਦੇ ਚਰਨੀ ਡਿੱਗ ਪਿਆ, ਮਹਾਰਾਜ ਬਖਸ਼ ਦਿਓ ਮੈਨੂੰ,
ਹੂੰ
ਮੈਂ ਬੀਜੇਪੀ ਚ ਆਉਣ ਲਈ ਤਿਆਰ ਹਾਂ। ਕਹਿੰਦੇ ਤੂੰ ਤੇ ਦਿੱਲੀ ਕਮੇਟੀ ਦਾ ਪ੍ਰਧਾਨ, ਤੂੰ ਬੀਜੇਪੀ ਚ ਕਿਵੇਂ ਆ ਜਾਏਗਾ? ਆਂਹਦਾ ਜੀ ਮੈਂ ਹੁਣੇ ਅਸਤੀਫਾ ਦੇ ਦਿੰਦਾ। ਉੱਥੋਂ ਗੱਡੀ ਭਜਾਈ ਸਿੱਧਾ ਦਫ਼ਤਰ ਹੈ, ਅਸਤੀਫਾ ਲਿਖ ਕੇ ਤੇ ਚੁੱਕੋ ਜੀ ਮੇਰਾ ਅਸਤੀਫਾ ਤੁਸੀਂ। ਤੇ ਜਾ ਕੇ ਮੁੜ ਕੇ ਉਸ ਤੋਂ ਬਾਅਦ ਇਹਨਾਂ ਦਾ ਕੋਈ ਛੋਟਾ ਮੋਟਾ ਲੀਡਰ ਸੀ, ਕੌਣ ਸੀ ਮੈਨੂੰ ਯਾਦ ਨਹੀਂ, ਸ਼ਾਹ ਤੇ ਆਂਦੀ ਸੀ ਉੱਥੇ, ਲੇਕਿਨ ਜਾ ਕੇ ਉਹਨਾਂ ਦਾ ਜਿਹੜਾ ਸੀਗਾ ਚਿੰਨ੍ਹ ਭਾਜਪਾ ਤੇ ਆਪਣੀ ਗਲ ਚ ਪਵਾ ਕੇ ਐਲਾਨ ਕਰਤਾ ਜੀ ਮੈਂ ਤੇ ਭਾਜਪਾ ਸ਼ਾਮਲ ਹੋ ਗਿਆ। ਮਤਲਬ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸਿਰਫ ਇਸ ਵਾਸਤੇ ਵੀ ਮੈਨੂੰ ਖਤਰਾ ਪੈਦਾ ਹੋ ਗਿਆ ਵੀ ਮੈਨੂੰ ਕਿਸੇ ਵੇਲੇ ਵੀ ਜਿਹੜੀ ਆ ਉਹ ਵਿਜੀਲੈਂਸ ਤੇ ਐਨ ਆਈ ਏ ਵਗੈਰਾ ਗ੍ਰਿਫਤਾਰ ਗ੍ਰਿਫਤਾਰ ਕਰ ਸਕਦੀ। ਚਲੋ ਤੁਸੀਂ ਸ਼ਾਮਲ ਹੋ ਗਏ, ਅਗਲਿਆਂ ਤੁਹਾਨੂੰ ਟਿਕਟ ਦਿੱਤੀ, ਤੁਸੀਂ ਐਮ ਐਲ ਏ ਬਣ ਕੇ ਮਿਨਿਸਟਰ ਵੀ ਬਣ ਗਏ, ਲੇਕਿਨ ਪਤਿੱਤਰ ਹੈ ਨਾ, ਜਿਹੜੀ ਦਾੜ੍ਹੀ ਰੰਗਣੀ ਛੱਡੀ ਸੀ ਉਹ ਫਿਰ ਰੰਗਣੀ ਸ਼ੁਰੂ ਕਰਤੀ।
ਅੱਜ ਵੀ ਦਾੜ੍ਹੀ ਰੰਗਦੇ ਨੇ। ਜਿਹੜੇ ਬੰਦਿਆਂ ਨੂੰ ਪਤਿਤ ਕਹਿ ਕੇ ਅਕਾਲ ਤਖਤ ਤੋਂ ਕੱਢਿਆ ਸੀ, ਉਹਨਾਂ ਲੋਕਾਂ ਕੋਲ ਜਾ ਕੇ ਗਿਆਨੀ ਰਘਬੀਰ ਸਿੰਘ ਜੇ ਸਰੋਪੇ ਲੈਂਦੇ ਆ ਤੇ ਮਨ ਸਾਂਝਾ ਕਰਦੇ ਤੇ ਸਰੋਪੇ ਦਿੰਦੇ ਨੇ, ਤੇ ਮੈਂ ਸੋਚਦਾ ਵੀ ਗਿਆਨੀ ਹਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਆਪਣੇ ਮਾਨਸਿਕ ਤੌਰ ਤੇ ਕਿਸੇ ਆਪਣੇ ਮਨੋਰੋਗੀ ਕੋਲ ਇਲਾਜ ਕਰਾਉਣਾ ਚਾਹੀਦਾ। ਸਿਰਫ ਯਾਰ ਕੁਰਸੀ ਸਭ ਕੁਝ ਰਹਿ ਗਈ, ਬਾਕੀ ਕੁਛ ਨਹੀਂ ਰਹਿ ਗਿਆ। ਇਸ ਕਰਕੇ ਗਿਆਨੀ ਰਘਬੀਰ ਸਿੰਘ ਦਾ ਚੰਦ ਨਵਾਂ ਚਾੜਿਆ ਨਾ, ਉਹਨੂੰ ਉਹ ਕੌਮ ਨੂੰ ਜਵਾਬ ਦੇਣਾ ਪਊਗਾ। ਤੁਹਾਨੂੰ ਪਤਾ ਹੋਏਗਾ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਬਕਾਇਦਾ ਤੌਰ ਤੇ ਇੱਕ ਸਮਾਗਮ ਦੇ ਵਿੱਚ ਪੱਛਮੀ ਬੰਗਾਲ 'ਚ ਬੁਲਾਇਆ ਗਿਆ। ਫਿਰ ਲੋਕਾਂ ਨੇ ਇਤਰਾਜ਼ ਕੀਤਾ, ਉਹ ਤੇ ਅੱਜ ਕੱਲ੍ਹ ਉਹ ਤਾਂ ਬੈਠਾ ਵਜਾ ਕੇ ਆਪਣੀ ਉਹਨਾਂ ਦੀ ਆਪਣੇ ਆਰ ਐਸ ਦੀ ਗੋਦੀ ਦੇ ਵਿੱਚ ਤੇ ਬਾਜ ਭਾਜਪਾ ਦੇ ਨਾਲ ਤੁਸੀਂ ਬੁਲਾ ਕਿਉਂ ਰਹੇ ਹੋ? ਇੱਕ ਦਿਨ ਪਹਿਲਾਂ ਤੋਂ ਜਿਹੜੇ ਸੀ ਪ੍ਰਬੰਧਕ ਉਹਨਾਂ ਮਾਫੀ ਮੰਗੀ, ਨਹੀਂ ਤੁਹਾਨੂੰ ਬੁਲਾ ਨਹੀਂ ਸਕਦੇ ਅਸੀਂ, ਇੱਥੇ ਬੜਾ ਵਿਰੋਧ ਹੋ ਰਿਹਾ, ਉਹਦੇ ਮੁਸ਼ਕਲ ਹੋ ਗਈ।
ਹੂੰ।
ਇੱਕ ਦਿਨ ਪਹਿਲਾਂ ਜਿਹੜਾ ਸੀ ਉਹਨਾਂ ਨੂੰ ਬਕਾਇਦਾ ਤੌਰ ਤੇ ਰੋਕ ਦਿੱਤਾ ਗਿਆ ਤੇ ਮੁੜ ਕੇ ਗਏ ਨਹੀਂ ਸਮਾਗਮ ਦੇ ਵਿੱਚ। ਕਿਤੇ ਇਹ ਨਾ ਹੋਵੇ ਕਿ ਗਿਆਨੀ ਰਘਬੀਰ ਸਿੰਘ ਜੀ ਪੰਜਾਬ ਦੇ ਤੁਹਾਨੂੰ ਲੋਕ ਸਵਾਲ ਪੁੱਛਣ ਵੀ ਦੱਸੋ ਜੀ ਤੁਸੀਂ ਉਸ ਪਤਿਤ ਨਾਲ ਜਿਹੜੀ ਸੀ ਸਟੇਜ ਕਿਵੇਂ ਸਾਂਝੀ ਕਰ ਲਈ, ਉਹਦੇ ਕੋਲ ਸਰੋਪੇ ਕਿਵੇਂ ਲੈ ਲਏ, ਉਹਨੂੰ ਸਰੋਪੇ ਦੇ ਕਿਵੇਂ ਦਿੱਤੇ ਤੁਸੀਂ, ਫਿਰ ਜਵਾਬ ਕੀ ਦਿਓਗੇ ਤੁਸੀਂ?
ਜੀ, ਜੀ।
ਗੱਲ ਫਿਰ ਉੱਥੇ ਹੁੰਦੀ ਹੈ, ਬੌਣੇ ਕੱਦ ਦੇ ਲੋਕ ਹੋਣ ਨਾ ਤੇ ਬੌਣਾ ਪਾਣੀ ਵਿਖਾਉਂਦੇ ਹੁੰਦੇ ਆ। ਜੀ
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।